ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਆਪਦੀ ਕੋਈ ਮਸ਼ੀਨਰੀ ਜਾਂ ਫਿਰ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ ਤਾਂ ਜਮਾ ਸਹੀ ਥਾਂ ਤੇ ਪਹੁੰਚਿਓ, ਜਮਾ ਸਹੀ ਵੀਡੀਓ ਤੇ ਪਹੁੰਚਿਓ। ਜੇ ਕੋਈ ਖਰੀਦਣਾ ਚਾਹੁੰਦਾ ਤਾਂ ਵੀ ਸਹੀ ਵੀਡੀਓ ਤੇ ਪਹੁੰਚਿਓ ਜੀ। ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਗੱਲਬਾਤ ਆਪਾਂ ਕਰਾਂਗੇ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਘਰ ਬੈਠੇ ਬਿਠਾਈ ਤੁਸੀਂ ਚਾਹੁੰਦੇ ਹੋ ਵੀ ਸਾਡੀ ਗੱਡੀ, ਮੋਟਰਸਾਈਕਲ ਜਾਂ ਘਰ, ਕੋਠੀ, ਮਕਾਨ ਸੇਲ ਹੋ ਜੇ, ਤਾਂ ਇੱਕ ਵੀਡੀਓ ਪੂਰੀ ਜਾਣਕਾਰੀ ਆਪਣਾ WhatsApp number ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਭੇਜੋ, ਐਡ ਲਗਾ ਦਾਂਗੇ, ਛੇਤੀ ਤੋਂ ਛੇਤੀ ਸੇਲ ਹੋ ਜੂ। ਤੇ ਗੱਲਬਾਤ ਕਰਾਂਗੇ ਜੀ ਆਪਾਂ ਹੁਣ ਵੀਡੀਓ ਦੀ। ਪਹਿਲੀ ਗੱਡੀ swift ਆਪਾਂ ਲੈ ਕੇ ਪਹੁੰਚੇ ਹਾਂ, ਲਾਲ ਰੰਗ ਦੀ ਗੱਡੀ ਅਸੀਂ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਲੈ ਕੇ ਪਹੁੰਚੇ ਹਾਂ। ਚੈੱਕ ਕਰੋ, ਅੰਦਰ ਬਾਹਰ ਦੀਆਂ ਫੋਟੋਆਂ ਮਾਲਕ ਨੇ ਬਹੁਤ ਸੋਹਣੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਪੰਜਾਬ ਨੰਬਰ ਗੱਡੀ ਹੈ, ਰੰਗ ਰੁੰਗ ਪੂਰਾ ਵਧੀਆ ਪਿਆਗਾ। ਦੋ ਹਜ਼ਾਰ ਛੇ ਮਾਡਲ ਗੱਡੀ ਆਪਾਂ ਨੂੰ ਮਿਲੂਗੀ, ਦੋ ਹਜ਼ਾਰ ਛੱਬੀ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਸੈਕਿੰਡ ਓਨਰ ਗੱਡੀ ਹੈ, ਐਲ ਐਕਸ ਆਈ ਮਾਡਲ 'ਚ ਹੈ ਜੀ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਆਪਾਂ ਨੂੰ ਮਿਲੂਗੀ ਤੇ ਕੋਈ ਫਾਲਤੂ ਦਾ ਖਰਚਾ ਗੱਡੀ ਨਹੀਂ ਭਾਲਦੀ ਕਿਸੇ ਪਾਸੋਂ ਵੀ। ਪਿੰਡ ਭੀਖੀ ਹੈ, ਜ਼ਿਲ੍ਹਾ ਮਾਨਸਾ ਹੈ ਤੇ ਗੱਡੀ ਪੈਟਰੋਲ ਤੇ ਹੈ। ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ। ਟਾਇਰ ਟੂਰ ਆਪੇ ਦੇਖ ਲਓ, ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤੇ ਗੱਡੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਗੱਡੀ ਪਸੰਦ ਆਈ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਪਿੰਡ ਭਿੱਖੀ ਹੈ ਇਹਨਾਂ ਦਾ ਖਾਸ। ਮਾਲਕ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਆਪਾਂ ਦੇ ਹੀ ਦਿੱਤਾ। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਚੁਰਾਸੀ ਦੋ ਸੌ ਪਚੱਤਰ ਜ਼ੀਰੋ ਦਸ ਜ਼ੀਰੋ ਛੇ ਨੰਬਰ ਤੇ ਗੱਲ ਕਰ ਸਕਦੇ ਹੋ। ਗੱਲ ਕਰਕੇ ਜਾ ਕੇ ਦੇਖ ਕੇ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਦੂਜੇ ਨੰਬਰ ਤੇ ਆਪਾਂ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਨੱਬੇ ਪੈਸੇ ਟਾਇਰ ਪਾਏ ਨੇ, ਬੀਮਾ ਹੈਗਾ, ਪ੍ਰਦੂਸ਼ਣ ਹੈਗਾ ਸੀ। ਜਮਾ ਨਵੀਂ ਗੱਡੀ ਆਪਾਂ ਲੈ ਕੇ ਪਹੁੰਚੇ, ਨਾ ਤਾਂ ਕੋਈ ਟੱਚਿੰਗ ਹੋਈ ਹੈ ਗੱਡੀ ਤੇ, ਨਾ ਕੋਈ ਕੰਮ ਹੋਇਆ ਰੰਗ ਦਾ, ਸਾਰਾ ਕੁਝ ਆਪਾਂ ਨੂੰ ਜੈਨੂਅਨ ਮਿਲੂਗਾ। ਰੰਗ ਰੁੰਗ ਪੂਰਾ ਵਧੀਆ ਸੀ, ਅੰਦਰੋਂ ਗੱਡੀ ਪੂਰੀ ਵਧੀਆ ਆਪਾਂ ਨੂੰ ਮਿਲੂਗੀ, ਪੂਰੀ ਦੀ ਪੂਰੀ ਮੈਟਿੰਗ ਆਪਾਂ ਨੂੰ ਵਧੀਆ ਕੀਤੀ ਕਰਾਈ ਮਿਲੂਗੀ। ਡੈਸ਼ਬੋਰਡ ਪੂਰਾ ਵਧੀਆ ਸੀ, ਅੰਦਰੋਂ ਚੈੱਕ ਕਰੋ ਤੁਸੀਂ, ਸੀਟ ਕਵਰ ਚੈੱਕ ਕਰੋ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ। ਤੇ ਡਿਮਾਂਡ ਦੀ ਗੱਲ ਕਰੀਏ ਆਪਾਂ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਗੱਡੀ ਦੀ। ਤਿੰਨ ਅੱਸੀ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾ ਕੇ ਦੇਖੋਗੇ ਗੱਡੀ ਨੂੰ ਪਸੰਦ ਆਊ ਗੱਡੀ, ਰੇਟ ਪਸੰਦ ਆਊ, ਸਾਰਾ ਕੁਝ ਤੁਹਾਨੂੰ ਪਸੰਦ ਆਊਗਾ। ਗੱਲਬਾਤ ਪਹਿਲਾਂ ਜੇ ਕੋਈ ਕਰਨੀ ਕਿਸੇ ਵੀ ਤਰ੍ਹਾਂ ਦੀ, ਨੱਬੇ ਪੰਜ ਸੌ ਪੈਂਹਠ ਅਠਾਈ ਦੋ ਸੌ ਵੀਹ ਗੱਲ ਕਰ ਲਓ ਤੁਸੀਂ ਆਪ ਹੀ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਜੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਗੱਲ ਕਰਾਂਗੇ ਜੀ ਆਪਾਂ ਹੁਣ ਬਲੈਰੋ ਗੱਡੀ ਦੀ। ਬਲੈਰੋ ਗੱਡੀ ਚੈੱਕ ਕਰੋ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਚੌੜੇ ਟਾਇਰ, ਟਾਇਰ ਵਧੀਆ ਨੇ, ਗੱਡੀ ਦਾ ਰੰਗ ਚਿੱਟਾ, ਬਹੁਤ ਵਧੀਆ ਰੰਗ ਮਿਲ ਜੂਗਾ। ਪੰਜਾਬ ਨੰਬਰ ਹੈ, ਕਾਗਜ਼ ਪੱਤਰ ਸਾਰੇ ਪੂਰੇ ਦੇ ਪੂਰੇ ਆਪਾਂ ਨੂੰ ਨਾਲ ਮਿਲਣਗੇ ਗੱਡੀ ਦੇ। ਗੱਡੀ ਦੇ ਰੰਗ ਤੋਂ ਲੈ ਕੇ ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗਾ। ਗੱਡੀ ਫਾਸਟ ਓਨਰ ਹੈ ਜੀ, ਪਹਿਲੇ ਹੱਥ ਗੱਡੀ ਚੱਲ ਰਹੀ ਹੈ ਤੇ ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। ਤਿੰਨ ਸੱਤਰ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾਓਗੇ ਗੱਡੀ ਦੇਖਣ, ਤੁਹਾਨੂੰ ਗੱਡੀ ਵੀ ਪਸੰਦ ਆਊਗੀ, ਰੇਟ ਵੀ ਗੱਡੀ ਦਾ ਪਸੰਦ ਆਊਗਾ। ਬਾਕੀ ਤੁਸੀਂ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਮਾਲਕ ਕਹਿੰਦੇ ਨੇ ਜਿਹਨੂੰ ਵੀ ਪਸੰਦ ਆਉਂਦੀ ਹੈ ਗੱਡੀ, ਘਰ ਆ ਜਾਏ, ਇੱਕ ਵਾਰੀ ਪਹਿਲਾਂ ਟਰਾਈ ਲੈ ਲੇ ਤੇ ਫਿੱਟ ਬਹਿ ਜੂਗੀ ਜਦੋਂ ਗੱਡੀ ਖਰੀਦਣ ਵਾਲੇ ਨੂੰ, ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ ਮੌਕੇ ਤੇ, ਕੋਈ ਫਿਕਸ ਰੇਟ ਮਾਲਕ ਨੇ ਨਹੀਂ ਕਿਹਾ ਜੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਮੈਨੂੰ ਦੱਸਦੇ ਰਹੋ ਜੀ। ਗੱਡੀ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਇਹ ਬਲੈਰੋ, ਤਾਂ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਹੈ, ਜ਼ਰੂਰ ਦੱਬ ਦਿਓ ਜੀ। ਤੇ ਜਿਨ੍ਹਾਂ ਦੀ ਗੱਡੀ ਆ, ਇਕਾਨਵੇਂ ਚਾਰ ਸੌ ਸਤਾਨਵੇਂ ਚੁਤਾਲੀ ਦੋ ਸੌ ਬਵੰਜਾ ਮਾਲਕ ਦਾ ਨੰਬਰ ਹੈ, ਗੱਲ ਕਰ ਸਕਦੇ ਹੋ ਤੁਸੀਂ ਆਪ ਹੀ ਜੀ। ਬਾਕੀ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਦੇ ਰਿਹਾ ਕਰੋ ਤੁਹਾਨੂੰ ਗੱਡੀਆਂ ਮੋਟਰਸਾਈਕਲ ਕਿਵੇਂ ਦੀਆਂ ਲੱਗ ਰਹੀ ਹੈ ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵਧੀਆ ਲੱਗ ਰਹੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ, ਉਹਨੂੰ ਲਾਜ਼ਮੀ ਦੱਬ ਦਿਓ। ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਵੀਡੀਓ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਸੀਂ ਭੇਜ ਸਕਦੇ ਹੋ ਆਪਣੇ ਕੋਲੇ ਇੱਕ ਵੀਡੀਓ ਬਣਾ ਕੇ। ਵੀਡੀਓ ਜਿਹੜੀ ਬਣਾਉਣੀ ਹੈ ਜੀ ਪੂਰੀ ਵਧੀਆ ਬਣਾ ਕੇ ਤੇ ਲਾਜ਼ਮੀ ਭੇਜਿਆ ਕਰੋ। ਤੇ ਕੁਝ ਕੁ ਫੋਟੋਆਂ ਪੰਜ ਤੋਂ ਸੱਤ ਤੇ ਸਾਰੀ ਦੀ ਸਾਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ, ਐਡ ਆਪਾਂ ਲਗਾ ਦਾਂਗੇ ਜੀ ਬਿਲਕੁਲ ਫ੍ਰੀ ਦੇ ਵਿੱਚ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ। ਤੇ ਵੀਡੀਓ ਖਤਮ ਨਹੀਂ ਹੋਈ ਸੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੇ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ। ਹਾਲੇ ਤਾਂ ਵੀਡੀਓ ਦੀ ਸ਼ੁਰੂਆਤ ਹੀ ਹੋਈ ਹੈ। ਇੱਕ ਆਪਾਂ bullet ਵੀ ਲੈ ਕੇ ਪਹੁੰਚੇ ਹਾਂ ਜੀ, ਹੋਰ ਵੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਪਹਿਲਾਂ ਤੁਸੀਂ ਇੱਕ ਪਲੈਟੀਨਾ ਮੋਟਰਸਾਈਕਲ ਚੈੱਕ ਕਰੋ ਜੀ, ਬਹੁਤ ਵਧੀਆ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗਾ। ਰੰਗ ਦੇਖੋ ਜੀ, ਪੂਰਾ ਵਧੀਆ ਮਿਲ ਜੂਗਾ, ਨਾ ਤਾਂ ਕੋਈ ਪਾਰਟਸ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ, ਵਧੀਆ ਮਿਲੂਗਾ ਆਪਾਂ ਨੂੰ। ਵਧੀਆ ਮਾਲਕ ਨੇ ਰੱਖਿਆ ਹੋਇਆ ਤੇ ਮਾਲਕ ਕਹਿੰਦੇ ਨੇ ਵੀ ਸਾਂਭ ਸੰਭਾਈ ਦੇ ਵਿੱਚ ਰੱਖਿਆ ਹੋਇਆ। ਮੋਟਰਸਾਈਕਲ ਦੀ ਮਾਡਲ ਦੀ ਗੱਲ ਕਰੀਏ ਤਾਂ ਉਨੱਤੀ ਅੱਠ ਦੋ ਹਜ਼ਾਰ ਉੱਨੀ ਚ ਮਾਲਕ ਨੇ ਲਿਆ ਸੀਗਾ। ਉਨੱਤੀ ਤਰੀਕ ਸੀ, ਅੱਠਵਾਂ ਮਹੀਨਾ ਸੀ ਤੇ ਦੋ ਹਜ਼ਾਰ ਉੱਨੀ ਚ।
ਤੇ ਲੁਧਿਆਣਾ ਨੰਬਰ ਇਹਨੂੰ ਲੱਗਿਆ ਹੋਇਆ, ਪੰਜਾਬ ਨੰਬਰ ਹੈ ਜੀ। ਇੰਸ਼ੋਰੈਂਸ ਆਪਾਂ ਨੂੰ ਮਿਲੂਗਾ ਜੀ ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਤੱਕ, ਗਿਆਰ੍ਹਵਾਂ ਮਹੀਨਾ ਮਤਲਬ ਕਿ ਨਵੰਬਰ ਦੋ ਹਜ਼ਾਰ ਪੱਚੀ, ਇਸ ਸਾਲ ਦੇ ਲਾਸਟ ਮਹੀਨੇ ਤੱਕ ਆਪਾਂ ਨੂੰ ਇੰਸ਼ੋਰੈਂਸ ਮਿਲ ਜੂਗਾ। ਸਾਰੇ ਕਾਗਜ਼ ਪੱਤਰ ਪੂਰੇ ਮਿਲ ਜਾਣਗੇ ਜੀ। ਡਿਮਾਂਡ ਆਪਾਂ ਜੇ ਗੱਲ ਕਰੀਏ ਤਾਂ ਇਹਨਾਂ ਨੇ ਕਿਹਾ ਹੈਗਾ ਵੀ ਪੰਤਾਲੀ ਕੁ ਹਜ਼ਾਰ ਦਾ ਛੱਡ ਦਾਂਗੇ। ਮੰਗਣ ਨੂੰ ਕਿੰਨਾ ਮਰਜ਼ੀ ਮੰਗ ਲਈਏ, ਪਰ ਪੰਤਾਲੀ ਛਿਆਲੀ ਹਜ਼ਾਰ ਦੀ ਮਤਲਬ ਕਿ ਇੱਥੇ ਜੀ ਰੇਟ ਕਰ ਲਾਂਗੇ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ ਜੀ। ਤੇ ਚਾਲੀ ਕੁ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ ਇਹ। ਤੇ ਮਾਲਕ ਦੇ ਏਰੀਆ ਦੀ ਗੱਲ ਕਰੀਏ, ਗੁਰਾਇਆ ਮਾਲਕ ਦਾ ਏਰੀਆ ਸੀ, ਫਗਵਾੜੇ ਦੇ ਨਾਲ ਗੁਰਾਇਆ ਗਾ, ਗੁਰਾਏ ਖੜਾ ਹੈਗਾ, ਜਲੰਧਰ ਇਹਨਾਂ ਨੂੰ ਲੱਗਦਾ ਗਾ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਵੀ ਪਸੰਦ ਆਊਗਾ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਗੱਲ ਕਰਨੀ ਹੈ ਕੋਈ ਕਰ ਸਕਦੇ ਹੋ ਜੀ। bullet ਦੀ ਆਪਾਂ ਗੱਲ ਕਰਦੇ ਹਾਂ। bullet ਲੈ ਕੇ ਪਹੁੰਚੇ ਆਪਾਂ ਦੋ ਹਜ਼ਾਰ ਵੀਹ ਲਾਸਟ ਮਹੀਨਾ, ਬਹੁਤ ਵਧੀਆ bullet ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਤੇ ਚੱਲਿਆ ਕੁੱਲ ਪਚਵੰਜਾ ਹਜ਼ਾਰ ਹੈ ਜੀ ਇਹ। ਤੇ ਕੁਝ ਕਾਰਨਾਂ ਕਰਕੇ ਵੇਚਣਾ ਪੈ ਰਿਹਾ ਹੈਗਾ, ਪ੍ਰੋਬਲਮ ਕਰਕੇ, ਨਹੀਂ ਤਾਂ ਵੇਚਣਾ ਤਾਂ ਨਹੀਂ ਸੀਗਾ, ਮਜਬੂਰੀ ਕਰਕੇ ਵੇਚਣਾ ਸੀ। ਫਸਟ ਓਨਰ ਹੈ ਤੇ ਸਾਰਾ ਕੁਝ ਵਧੀਆ ਗਾ, ਪਟਿਆਲੇ ਖੜਾ ਹੈਗਾ। ਇੱਕ ਪਝੱਤਰ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ, ਘੱਟ ਵਾਧਾ ਕੀਤਾ ਜਾਊਗਾ। ਪੂਰਾ ਸੋਹਣਾ bullet ਹੈ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ ਫੋਟੋਆਂ 'ਚ। ਵਧੀਆ bullet ਆ, ਪਟਿਆਲੇ ਖੜ੍ਹਾ ਤੇ ਸੁਨਹਿਰੀ ਮੌਕਾ ਜੀ, ਕਿਉਂਕਿ ਜਮਾਂ ਹੀ ਨਵਾਂ ਸੀ ਮੋਟਰਸਾਈਕਲ ਇਹ bullet, ਤੇ ਰੇਟ ਵੀ ਬੜਾ ਘੱਟ ਹੈ। ਬਾਕੀ ਨੰਬਰ ਵੀ ਸਕਰੀਨ ਤੇ ਆਪਾਂ ਦੇਤਾ, ਕਰੋ ਗੱਲਬਾਤ ਤੁਸੀਂ ਆਪ ਹੀ ਜੀ। ਗੱਲ ਕਰਦੇ ਹਾਂ ਜੀ ਆਪਾਂ ਮਰੂਤੀ ਅੱਠ ਸੌ ਗੱਡੀ ਦੀ। ਗੱਡੀ ਆਪਾਂ ਪੰਜਾਬ ਨੰਬਰ ਤੇ ਏਸੀ ਹੀਟਰ ਵਰਕਿੰਗ 'ਚ, ਚਾਰ ਮਾਡਲ, ਇੰਜਣ ਗੇਅਰ ਪੂਰਾ ਵਧੀਆ, ਪੱਚੀ ਤੱਕਰ ਮਤਲਬ ਕਿ ਪਾਸਿੰਗ ਆ ਖਤਮ ਹੋ ਗਈ ਸੀ। ਇਹਨਾਂ ਨੇ ਡੇਟ ਤਾਂ ਦਿੱਤੀ ਹੈ ਪਰ ਪਾਸਿੰਗ ਖਤਮ ਹੋ ਗਈ। ਤਰਵੰਜਾ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਕਹੀ ਹੈ। ਧੂਰੀ ਗੱਡੀ ਖੜੀ ਹੈ ਤੇ ਰੇਟ ਮਾਲਕ ਕਹਿੰਦੇ ਨੇ ਵੀ ਘੱਟ ਵੱਧ ਕਰ ਲਾਂਗੇ। ਮਾਲਕ ਦਾ ਮੋਬਾਈਲ ਨੰਬਰ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ, ਕਰੋ ਗੱਲਬਾਤ ਆਪ ਹੀ ਜੇ ਕਿਸੇ ਨੇ ਕਰਨੀ ਹੈ ਜੀ। ਬਾਕੀ ਵੀਡੀਓ ਦੀ ਗੱਲਬਾਤ ਪੂਰੀ ਆਪਾਂ ਕਰ ਹੀ ਲਈ ਜੀ। ਵੀਡੀਓ ਵਧੀਆ ਲੱਗੀ ਜੇ ਤੁਹਾਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਆਪਣਾ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।